ਹਾਂਜੀ, ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਆਪਣੇ ULDB 303 ਨੰਬਰ ਦੀ ਝੋਟੀ, ਜਿਹੜੀ ਮੂੰਹੋਂ ਚਾਰ ਦੰਦ ਹੈ ਜੀ, ਮੂੰਹੋਂ ਚਾਰ ਦੰਦ ਹੈ। ਹਾਂ, ਅਡਰ ਕੁਆਲਿਟੀ ਤੇ ਨਸਾ ਦੇਖੋ ਜੀ, ਵੇਨਸ ਤੁਸੀਂ ਦੇਖ ਸਕਦੇ ਹੋ ਅਡਰ ਕੁਆਲਿਟੀ ਦੇ, ਬਹੁਤ ਵੇਨਾਂ ਨੇ ਇਹਦੇ ਅਡਰ ਕੁਆਲਿਟੀ ਤੇ ਲੱਗੀ ਹੋਈਆਂ। ਤੇ ਬਹੁਤ ਜਲਦ ਆਪਾਂ ਇਹਦੀ ਲਾਈਵ ਚਵਾਈ ਲੈ ਕੇ ਆਵਾਂਗੇ। ਜਿਹੜੀ ਆਪਣੀ ਆਪਾਂ ਲਾਈਵ ਚਵਾਈ ਕਰਾਂਗੇ, ਉਹ ਤਿੰਨ ਟਾਈਮ ਕਰਾਂਗੇ ਜੀ ਇਹਦੀ। ਤਿੰਨ ਟਾਈਮ ਦੀ ਆਪਾਂ ਲਾਈਵ ਚਵਾਈ ਲੈ ਕੇ ਆਵਾਂਗੇ ਜੀ ਇਹਦੀ। ਇਹ ਝੋਟੀ ਹੈ ਉੱਤਰਾਖੰਡ ਵਾਲੇ, ਉੱਤਰਾਖੰਡ 'ਚ ਸੀਮਨ ਬੈਂਕ ਹੈ ਜੋ ਜੀ ULDB ਨਾਮ ਦੇ ਸੀਮਨ ਬੈਂਕ ਹੈ ਜੀ, ਉੱਥੋਂ ਦੇ 303 ਨੰਬਰ ਦੀ ਫੀਮੇਲ ਹੈ। ਸੈਕਸਡ ਸੀਮਨ ਲਾਇਆ ਹੋਇਆ ਸੀ ਆਪਾਂ ਨੇ ਤੇ ਬਹੁਤ ਸੋਹਣਾ ਰਿਜ਼ਲਟ ਆਇਆ ਬਾਈ। ਜੋ ਇਹਦੀ ਮਾਂ ਸੀ, ਉਹ ਸੀ ਸਿਕੰਦਰ ਬੁੱਲ ਦੀ, LDF ਵਾਲੇ ਸਿਕੰਦਰ ਬੁੱਲ ਦੀ, ਜਿਹਦਾ ਪਹਿਲੇ ਸੂਏ ਦੁੱਧ ਰਿਹਾ ਜੀ 10.5 ਕਿਲੋ। ਤੇ ਇਹਦੀ ਆਪਾਂ ਨਾਨੀ ਦੀ ਗੱਲ ਕਰੀਏ ਤੇ ਜਿਹੜੀ ਇਹਦੀ ਨਾਨੀ ਸੀ ਬਾਈ, ਉਹਦਾ ਦੁੱਧ ਰਿਹਾ ਸੀਗਾ ਬਈ, ਉਹਦਾ ਵੀ ਦੁੱਧ 11, 11.5 ਕਿਲੋ ਸੀ ਪਹਿਲੇ ਸੂਏ, ਤੇ ਚੌਥੇ ਕੁ ਸੂਏ ਉਹ 14 ਕੁ ਤੇ ਵਗ ਗਈ ਸੀ। ਪਰ ਇਹ ਝੋਟੀ ਬਹੁਤ ਕਮਾਲ ਕਰ ਰਹੀ ਹੈ ਜੀ, ਆਪਣੀ ਮਾਂ ਨਾਲੋਂ ਬਹੁਤ ਸੋਹਣਾ ਦੁੱਧ ਪ੍ਰਦਰਸ਼ਨ ਕਰੇਗੀ। ਪਰ ਆਪਾਂ ਇਹਦੀ ਚਵਾਈ ਤਿੰਨ ਟਾਈਮ 'ਚ ਕਰਾਵਾਂਗੇ, ਕਿਉਂਕਿ ਝੋਟੀ ਥੋੜ੍ਹੀ ਜਿਹੀ ਛੋਟੀ ਹੈ ਬਾਈ, ਤੇ ਅਡਰ ਵੀ ਇਸਨੇ ਉਨਾ ਨਹੀਂ ਖੋਲ੍ਹਿਆ ਹੈਗਾ ਜਿੰਨਾ ਇਹ ਦੁੱਧ ਕਰ ਰਹੀ ਹੈ, ਉਨਾ ਅਡਰ ਨਹੀਂ ਖੋਲ੍ਹਿਆ ਹੈਗਾ। ਜਿਸ ਕਰਕੇ ਇਹ ਝੋਟੀ ਜਿਵੇਂ ਆਪਾਂ 6 ਤੋਂ 6 ਚਵਾਈ ਕਰਦੇ ਸੀ ਇਹਦੀ, ਉਸ ਟਾਈਮ ਇਹ ਬਹੁਤ ਤੰਗ ਹੁੰਦੀ ਸੀ, ਬਾਹਲਾ ਰਿੰਗਦੀ ਸੀ, ਮਤਲਬ 4 ਵਜੇ ਹੀ ਰਿੰਗਣਾ ਸ਼ੁਰੂ ਕਰ ਦਿੰਦੀ ਸੀ ਇਹ, ਤੇ 2 ਘੰਟੇ ਬਹੁਤ ਜ਼ਿਆਦਾ ਰਿੰਗਦੀ ਤੇ ਧਰਤੀ ਵੱਢਦੀ, ਦੁੱਧ ਕਢਵਾਉਣ ਵਾਸਤੇ ਬਹੁਤ ਜ਼ਿਆਦਾ ਐਨਰਜੀ ਵੇਸਟ ਕਰਦੀ ਸੀ। ਉਸ ਨੂੰ ਦੇਖਦੇ ਹੋਏ ਆਪਾਂ ਨੇ ਜੀ ਇਹਦੀ ਚਵਾਈ ਤਿੰਨ ਟਾਈਮ ਕਰਤੀ। ਆਹ ਦੇਖੋ ਜੀ, ਅਡਰ ਤੇ ਵੇਨਾਂ, ਬਹੁਤ ਵਧੀਆ ਅਡਰ ਤੇ ਵੇਨਾਂ ਨੇ ਇਹਦੇ। ਤੇ ਆਪਾਂ ਨੇ ਇਹਦੀ ਚਵਾਈ ਤਿੰਨ ਟਾਈਮ ਕਰਤੀ ਤੇ ਦੁੱਧ ਇਹ ਹੋਰ ਵੀ ਅੱਪ ਕਰ ਗਈ ਤਿੰਨ ਟਾਈਮ ਚਵਾਈ ਦੇ ਵਿੱਚ। ਤੇ ਆਪਾਂ ਜਲਦ, ਇਹ ਅੱਜ ਹੋ ਗਈ ਜੀ 37 ਦਿਨਾਂ ਦੀ ਸੂਈ, ਲਗਭਗ 37 ਦਿਨਾਂ ਦੀ ਸੂਈ ਹੈ। ਤੇ ਆਪਾਂ ਜਲਦੀ ਹੀ ਇਸ ਨੂੰ ਲਾਈਵ ਕਰਾਂਗੇ। ਅਡਰ ਕੁਆਲਿਟੀ, ਥਣ ਦੀ ਬਣਤਰ ਤੇ ਥਣ ਦੀ ਸਪੇਸ, ਬਹੁਤ ਵਧੀਆ ਥਣ ਦਾ ਸਪੇਸ ਹੈ। ਆਹ ਦੇਖੋ ਜੀ, ਲੇਵੇ ਦੇ ਉੱਤੇ ਵੇਨਾਂ ਦੇਖੋ ਤੁਸੀਂ, ਬਹੁਤ ਸੋਹਣੀਆਂ ਵੇਨਾਂ ਲੇਵੇ ਦੇ ਉੱਤੇ। ਤੁਹਾਡੇ ਸਾਰੇ ਭਰਾਵਾਂ ਦਾ ਸਾਥ ਚਾਹੀਦਾ ਜੀ ਆਪਾਂ ਨੂੰ। ਪਹਿਲੀ ਝੋਟੀ ਹੈ ਜਿਹੜੀ ਆਪਾਂ ਆਪਣੇ ਘਰ ਤੋਂ ਲਾਈਵ ਕਰਾਂਗੇ। ਵੈਸੇ ਮੈਂਨੇ ਸਿਕੰਦਰ ਵਾਲੀ ਵੀ ਲਾਈਵ ਕਰਤੀ ਸੀ, 10.5 ਕਿਲੋ ਹੀ ਦੁੱਧ ਦਿੱਤਾ ਸੀ ਉਸਨੇ, ਮੈਂਨੇ ਫਿਰ ਵੀ ਲਾਈਵ ਚਲਾਤੀ ਸੀ ਉਹ। ਤੇ ਇਸ ਨੂੰ ਆਪਾਂ ਵਧੀਆ ਤਰੀਕੇ ਨਾਲ ਤਿੰਨ ਟਾਈਮ ਦੀ ਚਵਾਈ ਕਰਾਵਾਂਗੇ, ਰਾਤ ਨੂੰ 8 ਵਜੇ, ਦਿਨੇ 12 ਵਜੇ ਤੇ ਸਵੇਰੇ 4 ਵਜੇ ਚਵਾਈ ਕਰਦੇ ਹਾਂ ਜੀ ਇਹਦੀ। ਹੁਣ ਆਪਾਂ 3-4 ਦਿਨਾਂ ਤੋਂ ਬਹੁਤ ਸੋਹਣੇ ਦੁੱਧ ਤੇ ਚੱਲ ਰਹੀ ਹੈ ਤੇ ਝੋਟੀ ਚੰਗਾ ਖਾ ਪੀ ਵੀ ਰਹੀ ਹੈ। ਤੇ ਆਹ ਦੇਖੋ ਜੀ, ਗੋਹੇ ਦੇ ਵਿੱਚ ਪੂਰਾ ਟੋਆ ਪੈਂਦਾ, ਜੋ ਪੈਣਾ ਚਾਹੀਦਾ ਗੋਹੇ ਦੇ ਵਿੱਚ ਟੋਆ। ਡਾਕਟਰ ਜੀਵਨ ਗੁਪਤਾ ਵੀ ਦੱਸਦੇ ਹੁੰਦੇ ਵੀ ਤੁਹਾਡੇ ਗੋਹੇ ਦੇ ਵਿੱਚ ਜਦੋਂ ਮੱਝ ਗੋਹਾ ਕਰੇ ਤਾਂ ਟੋਆ ਪੈਣਾ ਬਹੁਤ ਜ਼ਰੂਰੀ ਹੈ। ਆਹ ਦੇਖੋ ਜੀ, ਬਹੁਤ ਵਧੀਆ ਟੋਆ ਪੈਂਦਾ ਪ੍ਰੋਪਰ। ਤੇ ਦੱਸਿਓ ਬਾਈ, ਜੇ ਕੋਈ ਸੁਝਾਅ ਦੇਣਾ ਚਾਹੁੰਦਾ ਹੈ ਤਾਂ ਮੈਨੂੰ ਕੰਟੈਕਟ ਕਰ ਸਕਦਾ ਹੈ। ਮੇਰਾ ਮੋਬਾਈਲ ਨੰਬਰ ਹੈ ਜੀ 9803801450। ਧੰਨਵਾਦ ਜੀ ਸਾਰਿਆਂ ਦਾ।